ਗੁਰੂ ਪਿਆਰਿਓ, ਕਵੀ ਦਰਦੀ ਦੋ ਲਾਈਨਾਂ ਬੜੀਆਂ ਸੋਹਣੀਆਂ ਲਿਖਦਾ ਹੈ। ਕਿਲ੍ਹਾ ਛੱਡਿਆ ਜਦੋਂ ਅਨੰਦਪੁਰ ਦਾ, ਕਲਗੀ ਕਿਸੇ ਪਾਸੇ, ਤੋੜਾ ਕਿਸੇ ਪਾਸੇ, ਟੁਕੜੇ ਜਿਗਰ ਦੇ ਵੱਖੋ ਵੱਖ ਹੋ ਗਏ, ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ, ਪੰਥ ਖਿੰਡਿਆ ਵਾਂਗ ਪਰਵਾਨਿਆਂ ਦੇ, ਥੋੜਾ ਕਿਸੇ ਪਾਸੇ, ਥੋੜਾ ਕਿਸੇ ਪਾਸੇ, ਦਰਦੀ ਭਾਣਾ ਅਕਾਲ ਦਾ ਮਨ ਆਖੇ, ਦਿਲ ਕਿਸੇ ਪਾਸੇ ਤੇ ਮੋੜਾ ਕਿਸੇ ਪਾਸੇ। ਗੁਰੂ ਕਲਗੀਧਰ ਪਾਤਸ਼ਾਹ ਦਾ ਦਿਲ ਕਿਸੇ ਪਾਸੇ ਸੀ ਤੇ ਕੁਦਰਤ ਨੇ ਮੋੜਾ ਕਿਸੇ ਹੋਰ ਪਾਸੇ ਮੋੜ ਦਿੱਤਾ। ਅਨੰਦਪੁਰ ਦਾ ਕਿਲ੍ਹਾ ਤਿਆਗ ਕੇ ਚਮਕੌਰ ਦੀ ਗੜ੍ਹੀ ਦੇ ਵਿੱਚ ਆਏ। ਇੱਥੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੇਸ਼ ਤੇ ਕੌਮ ਦੀ ਖਾਤਰ ਕੁਰਬਾਨ ਹੋ ਗਏ। ਸਰਹੰਦ ਦੀ ਧਰਤੀ ਦੇ ਉੱਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੀਹਾਂ ਦੇ ਵਿੱਚ ਚਿਣਵਾ ਦਿੱਤੇ ਗਏ। ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰੀ ਦੇਸ਼ ਤੇ ਕੌਮ ਦੀ ਖਾਤਰ ਕੁਰਬਾਨੀ ਦੇ ਗਈ। ਕਵੀ ਕਿਬਰੀਆ ਖਾਨ ਦੋ ਲਾਈਨਾਂ ਬੜੀਆਂ ਸੋਹਣੀਆਂ ਲਿਖਦਾ, ਕਿਆ ਦਸ਼ਮੇਸ਼ ਪਿਤਾ ਤੇਰੀ ਬਾਤ ਕਹੂੰ ਜੋ ਤੂਨੇ ਪਰ ਉਪਕਾਰ ਕੀਏ, ਇੱਕ ਖਾਲਸ ਖਾਲਸਾ ਪੰਥ ਸਜਾ ਜਾਤੋਂ ਕੇ ਭੇਦ ਨਿਕਾਲ ਦੀਏ, ਇੱਕ ਤੇਗ ਕੇ ਬੇਟੇ ਤੇਗ ਪਕੜ ਦੁਖੀਆਂ ਕੇ ਕਾਟ ਜੰਜਾਲ ਦੀਏ, ਉਸ ਮੁਲਕ ਕੋ ਵਤਨ ਕੀ ਖਿਦਮਤ ਮੇਂ ਕਈ ਬਾਪ ਦੀਏ ਕਈ ਲਾਲ ਦੀਏ। ਤੇ ਇਹ ਗੱਲ ਆਖੀ, ਚਾਰ ਮੂਏ ਤਉ ਕਿਆ ਹੁਆ ਜੀਵਤ ਕਈ ਹਜ਼ਾਰ। ਗੁਰੂ ਕਲਗੀਧਰ ਪਾਤਸ਼ਾਹ ਦੇ ਚਾਰ ਸਾਹਿਬਜ਼ਾਦੇ ਦੇਸ਼ ਤੇ ਕੌਮ ਤੋਂ ਕੁਰਬਾਨ ਹੋ ਗਏ। ਪੁੱਤ ਭੇਟ ਚੜਾ ਕੇ ਵੀ ਹੱਸਦਾ ਗੁਰੂ ਕਲਗੀਆਂ ਵਾਲਾ। ਗੁਰੂ ਕਲਗੀਆਂ ਵਾਲਾ ਆਪਣੇ ਪੁੱਤਾਂ ਦੀ ਕੁਰਬਾਨੀ ਦੇ ਕੇ ਕਿਵੇਂ ਹੱਸ ਰਿਹਾ ਹੈ, ਇਸ ਕਵਿਤਾ ਦੇ ਵਿੱਚ ਮੇਰੇ ਨਾਲ ਦੇ ਸਾਥੀ ਹੈ ਇਉਂ ਬੇਨਤੀ ਕਰਨ ਲੱਗੇ ਹਨ।
ਅਨੰਦਪੁਰ ਦੀ ਧਰਤੀ ਤੇ ਸਿੰਘਾਂ ਨੂੰ ਜੰਗੀ ਢੰਗ ਸਿਖਾਉਂਦਾ, ਤੇਗਾਂ ਚੋਂ ਅੱਗ ਨਿਕਲੇ ਜਦ ਸੀ ਲੜਨ ਖਾਲਸਾ ਆਉਂਦਾ, ਤੇਗਾਂ ਚੋਂ ਅੱਗ ਨਿਕਲੇ ਜਦ ਸੀ ਲੜਨ ਖਾਲਸਾ ਆਉਂਦਾ।
ਕੁਰਬਾਨੀ ਕਿੰਜ ਦੇਣੀ ਦੱਸਦਾ ਗੁਰੂ ਕਲਗੀਆਂ ਵਾਲਾ, ਪੁੱਤ ਭੇਟ ਚੜਾ ਕੇ ਵੀ ਹੱਸਦਾ ਗੁਰੂ ਕਲਗੀਆਂ ਵਾਲਾ, ਪੁੱਤ ਭੇਟ ਚੜਾ ਕੇ ਵੀ ਹੱਸਦਾ ਗੁਰੂ ਕਲਗੀਆਂ ਵਾਲਾ।
ਅਨੰਦਪੁਰ ਦੀ ਧਰਤੀ ਤੇ ਸਿੰਘਾਂ ਨੂੰ ਜੰਗੀ ਢੰਗ ਸਿਖਾਉਂਦਾ, ਤੇਗਾਂ ਚੋਂ ਅੱਗ ਨਿਕਲੇ ਜਦ ਸੀ ਲੜਨ ਖਾਲਸਾ ਆਉਂਦਾ, ਤੇਗਾਂ ਚੋਂ ਅੱਗ ਨਿਕਲੇ ਜਦ ਸੀ ਲੜਨ ਖਾਲਸਾ ਆਉਂਦਾ।
ਕੁਰਬਾਨੀ ਕਿੰਜ ਦੇਣੀ ਦੱਸਦਾ ਗੁਰੂ ਕਲਗੀਆਂ ਵਾਲਾ, ਪੁੱਤ ਭੇਟ ਚੜਾ ਕੇ ਵੀ ਹੱਸਦਾ ਗੁਰੂ ਕਲਗੀਆਂ ਵਾਲਾ, ਪੁੱਤ ਭੇਟ ਚੜਾ ਕੇ ਵੀ ਹੱਸਦਾ ਗੁਰੂ ਕਲਗੀਆਂ ਵਾਲਾ।
ਲੈ ਹੁਕਮ ਅਕਾਲ ਕੋਲੋਂ ਬਣ ਦਾਸ ਜਗਤ ਵਿੱਚ ਆਇਆ, ਜਿਸ ਤਖਤ ਕੇਸਗੜ੍ਹ 'ਚ ਆ ਕੇ ਤੀਸਰਾ ਪੰਥ ਸਜਾਇਆ, ਜਿਸ ਤਖਤ ਕੇਸਗੜ੍ਹ 'ਚ ਆ ਕੇ ਤੀਸਰਾ ਪੰਥ ਸਜਾਇਆ।
ਹਰ ਹਿਰਦੇ ਦੇ ਅੰਦਰ ਵੱਸਦਾ ਗੁਰੂ ਕਲਗੀਆਂ ਵਾਲਾ, ਪੁੱਤ ਭੇਟ ਚੜ੍ਹਾ ਕੇ ਵੀ ਹੱਸਦਾ ਗੁਰੂ ਕਲਗੀਆਂ ਵਾਲਾ, ਪੁੱਤ ਭੇਟ ਚੜ੍ਹਾ ਕੇ ਵੀ ਹੱਸਦਾ ਗੁਰੂ ਕਲਗੀਆਂ ਵਾਲਾ।
ਰਣ ਭੂਮੀ ਦੇ ਅੰਦਰ ਤੇਗਾਂ ਵਾਲੇ ਜੌਹਰ ਵਿਖਾਉਂਦਾ, ਖੱਬੀ ਖਾਂ ਖਾਨਾਂ ਨੂੰ ਮਾਰ ਕੇ ਧਰਤੀ ਉੱਪਰ ਲਟਾਉਂਦਾ, ਖੱਬੀ ਖਾਂ ਖਾਨਾਂ ਨੂੰ ਮਾਰ ਕੇ ਧਰਤੀ ਉੱਪਰ ਲਟਾਉਂਦਾ।
ਜਦ ਤੀਰ ਕਮਾਨਾਂ 'ਚ ਕੱਸਦਾ ਗੁਰੂ ਕਲਗੀਆਂ ਵਾਲਾ, ਪੁੱਤ ਭੇਟ ਚੜ੍ਹਾ ਕੇ ਵੀ ਹੱਸਦਾ ਗੁਰੂ ਕਲਗੀਆਂ ਵਾਲਾ, ਪੁੱਤ ਭੇਟ ਚੜ੍ਹਾ ਕੇ ਵੀ ਹੱਸਦਾ ਗੁਰੂ ਕਲਗੀਆਂ ਵਾਲਾ।
ਅੱਗੇ ਕੋਈ ਅੜਿਆ ਨਾ, ਅੱਗੇ ਕੋਈ ਅੜਿਆ ਨਾ, ਵੈਰੀ ਦੀਆਂ ਖੁਸ਼ਕ ਹੋ ਗਈਆਂ ਖੰਗਾਂ। ਦਿਲ ਰੱਖ ਦਲੇਰੀ ਨੂੰ ਜਿਸ ਨੇ ਲੜੀਆਂ ਖੂਨੀ ਜੰਗਾਂ, ਰੱਖ ਦਿਲ ਦਲੇਰੀ ਨੂੰ ਜਿਸ ਨੇ ਲੜੀਆਂ ਖੂਨੀ ਜੰਗਾਂ।
ਨਾ ਕਦੇ ਮੈਦਾਨਾਂ ਚੋਂ ਨੱਸਦਾ ਗੁਰੂ ਕਲਗੀਆਂ ਵਾਲਾ, ਪੁੱਤ ਭੇਟ ਚੜ੍ਹਾ ਕੇ ਵੀ ਹੱਸਦਾ ਗੁਰੂ ਕਲਗੀਆਂ ਵਾਲਾ, ਪੁੱਤ ਭੇਟ ਚੜ੍ਹਾ ਕੇ ਵੀ ਹੱਸਦਾ ਗੁਰੂ ਕਲਗੀਆਂ ਵਾਲਾ।
ਚਮਕੌਰ ਗੜ੍ਹੀ ਵਿੱਚੋਂ ਨਿਕਲਿਆ ਸਤਿਗੁਰ ਤਾੜੀ ਮਾਰ, ਫੜ ਲੋ ਜੇ ਫੜ ਸਕਦੇ, ਫੜ ਲੋ ਜੇ ਫੜ ਸਕਦੇ, ਮਾਰੀ ਉੱਚੀ ਸੀ ਲਲਕਾਰ, ਫੜ ਲੋ ਜੇ ਫੜ ਸਕਦੇ, ਮਾਰੀ ਉੱਚੀ ਸੀ ਲਲਕਾਰ।
ਜ਼ਾਲਮ ਦੀਆਂ ਚਾਲਾਂ 'ਚ ਨਾ ਫਸਦਾ ਗੁਰੂ ਕਲਗੀਆਂ ਵਾਲਾ, ਪੁੱਤ ਭੇਟ ਚੜ੍ਹਾ ਕੇ ਵੀ ਹੱਸਦਾ ਗੁਰੂ ਕਲਗੀਆਂ ਵਾਲਾ, ਪੁੱਤ ਭੇਟ ਚੜ੍ਹਾ ਕੇ ਵੀ ਹੱਸਦਾ ਗੁਰੂ ਕਲਗੀਆਂ ਵਾਲਾ।
ਖੱਬੇ ਹੱਥ ਢਾਲ ਫੜੇ, ਸੱਜੇ ਹੱਥ ਨਾਲ ਤੇਗ ਚਲਾਵੇ, ਆਹੂਲਾ ਸੁੱਟ ਦਿੰਦਾ ਉਹਦਾ ਬਾਰ ਖਾਲੀ ਨਾ ਜਾਵੇ, ਆਹੂਲਾ ਸੁੱਟ ਦਿੰਦਾ ਉਹਦਾ ਬਾਰ ਖਾਲੀ ਨਾ ਜਾਵੇ।
ਵੈਰੀ ਨੂੰ ਕਬਰਾਂ 'ਚ ਧੱਸਦਾ ਗੁਰੂ ਕਲਗੀਆਂ ਵਾਲਾ, ਪੁੱਤ ਭੇਟ ਚੜ੍ਹਾ ਕੇ ਵੀ ਹੱਸਦਾ ਗੁਰੂ ਕਲਗੀਆਂ ਵਾਲਾ, ਪੁੱਤ ਭੇਟ ਚੜ੍ਹਾ ਕੇ ਵੀ ਹੱਸਦਾ ਗੁਰੂ ਕਲਗੀਆਂ ਵਾਲਾ।
ਗੁਰਸੇਵਕ ਬਣ ਕੇ ਮੈਂ, ਗੁਰਸੇਵਕ ਬਣ ਕੇ ਮੈਂ ਉਸ ਦੇ ਚਰਨ ਪਰਸ ਸੁਖ ਪਾਵਾਂ। ਗੁਜਰੀ ਦੇ ਲਾਲ ਦੀਆਂ ਦੱਸੋ ਕੀ ਕੀ ਸਿਫਤਾਂ ਗਾਵਾਂ, ਗੁਜਰੀ ਦੇ ਲਾਲ ਦੀਆਂ ਦੱਸੋ ਕੀ ਕੀ ਸਿਫਤਾਂ ਗਾਵਾਂ।
ਸਭ ਦਿਲਾਂ ਦੀ ਧੜਕਣ 'ਚ ਰਸਦਾ ਗੁਰੂ ਕਲਗੀਆਂ ਵਾਲਾ, ਪੁੱਤ ਭੇਟ ਚੜ੍ਹਾ ਕੇ ਵੀ ਹੱਸਦਾ ਗੁਰੂ ਕਲਗੀਆਂ ਵਾਲਾ, ਪੁੱਤ ਭੇਟ ਚੜ੍ਹਾ ਕੇ ਵੀ ਹੱਸਦਾ ਗੁਰੂ ਕਲਗੀਆਂ ਵਾਲਾ।